ਸਵੇਰੇ ਹੀ ਸਨੈਪ ਸਨੂਪ ਜਾਂ ਆਪਦੇ ਵਾਲੇ ਫੋਨ ਤੇ ਬਲੌਗ ਤਾਂ ਨਹੀਂ ਬਣਾਇਆ ਹੈਗਾ, ਇਹ ਡੈਡੀ ਨੇ ਹੀ ਫੋਨ ਫੜ ਲਿਆ ਸਵੇਰੇ ਸਵੇਰੇ ਅੱਜ।
ਉਹ ਬਲੌਗਾਂ ਤੋਂ ਥੋੜਾ ਜਿਹਾ ਹੋ ਗਿਆ, ਖਿੱਚ ਗਿਆ ਕੰਮ ਜੀ।
ਡੈਡੀ ਥੋੜੇ ਗਰਮ ਹੋ ਗਏ ਸੀਗੇ ਜੀ, ਡੈਡੀ ਦਾ BP ਵੱਧ ਜਾਂਦਾ ਜੀ, ਆ ਕਰਕੇ ਗਾਲਾਂ ਖਾਸੀਆਂ ਪੈ ਗਈਆਂ।
ਚੱਲ ਪਿਓ ਦੀਆਂ ਗਾਲਾਂ ਘਿਓ ਦੀਆਂ ਨਾਲ।
ਚੱਪਲ ਕੱਲ ਵੀ ਫਿਰੀ ਹੈ ਜੀ, ਅੱਜ ਸੂਹਾ ਸੂਹਾ ਹੋ ਗਿਆ।
ਅੱਜ ਚੱਪਲ ਫਿਰੀ ਕੇ ਬਚ ਆ ਰਹੀ ਹੈ।
ਡੈਡੀ ਕਹਿੰਦੇ ਆ ਤੂੰ ਅੱਜ ਫਿਰ ਘਰੇ ਹੀ ਰਹਿ, ਮਾਲਸ਼ ਕਰ, ਕਹਿੰਦੇ ਅੱਜ ਸੱਟ ਵੱਧ ਲੱਗੀ ਤੇਰੇ। ਤੇ ਅਸੀਂ ਘਰੇ ਰਹਿ ਪਏ ਸੀਗੇ ਜੀ, ਫਿਰ ਕਾਲਜ ਗਏ ਨਹੀਂ ਗੇ। ਤੇ ਫੋਨ ਡੈਡੀ ਨਾਲ ਲੈ ਗਿਆ, ਕਹਿੰਦਾ ਆ ਕੇ ਦਊਂਗਾ, ਹੁਣ ਦੇਣਾ ਨਹੀਂ ਗਾ।
ਸਜ਼ਾ ਮਿਲੀ ਆ ਜੀ ਥੋੜੇ ਟਾਈਮ ਦੀ।
ਸਜ਼ਾ ਬਹੁਤ ਮਿਲਦੀ ਹੈ ਮੈਨੂੰ ਜੀ, ਥੋੜੇ ਕੁ ਟਾਈਮ ਬਾਅਦ ਮਿਲਦੀ ਰਹਿੰਦੀ ਹੈ ਸਜ਼ਾ ਤਾਂ ਮੈਨੂੰ ਜੀ।
ਕੰਮ ਵੀ ਸਜ਼ਾ ਵਾਲੇ ਨੇ।
ਬਾਕੀ ਧਰਮੀ ਹੈ ਨਹੀਂ ਅੱਜ ਜੀ, ਧਰਮੀ ਗਿਆ ਹੋਇਆ, ਪਤਾ ਨਹੀਂ ਕਿੱਥੇ ਗਿਆ ਹੋਇਆ ਉਹਦੀ ਨੂੰ। ਬਾਕੀ ਸ਼ਾਮ ਨੂੰ ਆਊਗਾ ਜੀ, ਦਿਖਾਉਂਦੇ ਆ ਤੁਹਾਨੂੰ, ਧਰਮੀ ਦੇ ਵੀ ਦਰਸ਼ਨ ਕਰਾਉਂਦੇ ਆ।
ਲਾਈਟ ਦਿਖਾ।
ਓਕੇ ਜੀ।
ਅੱਜ ਭਾਰਤ ਸੇਠ ਦੀ ਫੋਟੋ ਖਿਚਾਉਣ ਆਏ ਆ। ਭਾਰਤ ਵੀਰੇ, ਕਿੱਥੇ ਚਾਹੀਦੀ ਆ?
Okay okay.
Okay ਜੀ, ਫੋਟੋ ਪਸੰਦ ਆ ਮੁੰਡੇ ਨੂੰ। ਬਸ ਠੀਕ ਹੈ ਜੀ।
ਲਓ ਜੀ, ਜੱਸੂ ਦੇ ਮੋਟਰਾਂ ਦੀ ਸਰਵਿਸ ਕਰਾਉਣ ਆਏ ਆ। ਜੱਸੂ ਖੜਾ ਬਾਹਰੇ ਮਕੈਨਿਕ ਕੋਲ, ਕਰੋ ਚੈੱਕ ਜੱਸੂ ਦਾ ਮੋਟਰਸਾਈਕਲ ਨਵਾਂ। ਹਾਂਜੀ।
ਪਹਿਲਾਂ ਬੁਲਟ ਦੀ ਸਰਵਿਸ ਕਰਾ ਕੇ ਲੈ ਕੇ ਆਏ ਲੁਧਿਆਣੇ।
ਸਾਲਾ ਕਾਲਾ ਬਹੁਤ ਆਉਣਾ, ਇੱਧਰ ਆ। ਹਾਂ, ਹੁਣ ਬੋਲ।
ਪਹਿਲਾਂ ਬੁਲਟ ਦੀ ਸਰਵਿਸ ਕਰਾ ਕੇ ਲੈ ਕੇ ਆਏ ਆ ਜੀ ਲੁਧਿਆਣੇ ਤੋਂ।
ਗੁੱਡੀ ਦਾ
ਹਾਂ।
ਹੁਣ ਮੋਟਰਸਾਈਕਲ ਦੀ ਵਾਰੀ ਆ, ਅੱਜ ਵਿਹਲੇ ਸੀ।
ਵਿਹਲੇ ਹੋ ਤੁਸੀਂ? ਤੁਸੀਂ ਕੰਮ ਕਦੋਂ ਲੱਗੇ ਹੁੰਦੇ ਹੋ? ਜਦੋਂ ਦੇਖੋ ਵਿਹਲੇ ਹੀ ਹੁੰਦੇ ਹੋ।
ਨਹੀਂ, ਪੇਪਰ ਚੱਲਦੇ ਨੇ, ਅੱਧਾ ਆਪਾਂ ਹੁਣ ਪੜ੍ਹਨ ਜਾਣਾ ਕੱਲ੍ਹ ਨੂੰ।
ਓਕੇ। ਬੁਲਟ ਦੀ ਸਰਵਿਸ ਕਰਾਉਣ ਆਏ ਜੀ ਮੋਟਰਸਾਈਕਲ ਦੀ, ਜੱਸੂ ਦੇ ਦੀ। ਯੈਂਗੂ ਸਰਵਿਸ ਕਰਾਉਣ ਲੱਗੇ ਸੀ, ਬੈਰਿੰਗ ਵੀ ਟੁੱਟ ਗਿਆ ਪਿਛਲੇ ਚੱਕੇ ਦਾ। ਕਿਹੜਾ ਮਨਹੂਸ ਬਿਠਾਇਆ ਸੀ ਇਹ ਤੇ? ਧਾਮੀ ਬਿਠਾਇਆ ਜੀ। ਅਗਲੇ ਦਿਨ ਬੈਰਿੰਗ ਟੁੱਟ ਗਿਆ, ਦੇਖ ਲਓ ਆਪੀ ਤੁਹਾਡੇ ਸਾਹਮਣੇ ਆ। ਕਾਲੇ ਮੂੰਹ ਵਾਲਾ ਸੀ ਇੱਕ, ਕਾਲੇ ਮੂੰਹ ਵਾਲਾ ਇੱਕ, ਉਹਦੀ ਨੀਤ ਬਹੁਤ ਮਾੜੀ ਆ। ਹਾਂ ਯਸੂ।
ਨਹੀਂ, ਬੰਦਾ ਵਧੀਆ ਯਾਰ।
ਬੰਦਾ ਨਹੀਂ ਵਧੀਆ ਹੈਗਾ ਉਹ, ਬੰਦਾ ਹਰਾਮੀ ਬਹੁਤ, ਨਿੱਘੀਆਂ ਹੋਈਆਂ ਚੀਜ਼ਾਂ ਨੇ ਜੀ ਉਹ। ਰੋਟੀਆਂ ਪਾੜ ਮਹਿਕਮਾ ਜੀ ਉਹ ਪੂਰਾ।
ਲੋ ਜੀ, ਹੁਣ ਭਾਰਤ ਕਹਿੰਦਾ ਜੂਸ ਪਿਆ।
ਜੂਸ ਪੀਣ ਲੱਗੇ ਆ ਜੀ ਪਪੀਤੇ ਦਾ। ਸਿਹਤ ਥੋੜੀ ਖਰਾਬ ਆ, ਬੁਖਾਰ ਚੜਦਾ ਵਾ ਕੱਲ ਦਾ।
ਬੁਖਾਰ ਕਾਹਦਾ ਚੜਿਆ ਹੋਇਆ ਕਾਲਜ ਜਾਣ ਦਾ?
ਡੈਡੀ ਨੇ ਹੱਥ ਫੇਰਤਾ ਜੀ, ਬੁਖਾਰ ਚੜ ਗਿਆ। ਆ ਬੁਖਾਰ ਲਾਉਣ ਲਈ ਜੂਸ ਪੀਣਾ ਅੱਜ। ਦੋ ਗਲਾਸ ਸਿੱਟਣੇ ਅੰਦਰ ਪਪੀਤੇ ਦੇ ਜੂਸ ਦੇ।
ਹਾਂ, ਪੈਸੇ ਕਿਹਨੇ ਦੇਣੇ?
ਇਹ ਸੇਵਾ ਅੱਜ ਜੱਸੂ ਵੱਲੋਂ ਆ।
ਅੱਗੇ ਵੀ ਜੱਸੂ ਵੱਲ ਹੁੰਦੀ ਆ। ਆਹ ਦੇਖ ਲਓ ਜੀ, ਭਾਰਤ ਦੇ ਕੱਛ ਵਾਲਾ ਥਰਮਾਮੀਟਰ ਲਾਤਾ, ਇਹਦੇ ਨਾਲ ਹੀ ਹੁਣ ਉਤਰਨਾ ਬੁਖਾਰ।
ਲਓ ਜੀ, ਭਾਰਤ ਦੀਆਂ ਅੱਖਾਂ ਨੂੰ ਕੀ ਹੋ ਗਿਆ ਸੀ?
ਕਿਹਦੀਆਂ ਅੱਖਾਂ ਨੂੰ? ਇਹਦਾ ਨਿੱਕੇ ਹੁੰਦੇ ਦਾ ਗਲਾ ਦੱਬਦਾ ਸੀ।
ਇਹਦੇ ਦੀਆਂ ਅੱਖਾਂ।
ਉਹਦੀਆਂ ਦੀਆਂ ਅੱਖਾਂ ਵੀ ਐ ਹੋ ਗਈਆਂ।
ਬਾਹਰ ਦਾ ਖਾਣ ਲੱਗੇ, ਕੀ ਬਣਾਇਆ ਜਾਵੇ?
ਵਾਲਾ ਡਬਲਾ ਫੇਰ ਬੋਲਣੀ ਬਾਤ ਤਾਂ ਆਉਂਦੀ ਨਹੀਂ।
ਕੀ ਬਣਾਇਆ ਸੀ? ਜਦ ਜੱਦਾ ਪਾਸ ਤੇ ਸਮੈਲ ਜੀ ਉੱਡੀ ਹੈ, ਧਰਮੀ ਬਾਹਰੇ ਗੇੜੇ ਕੱਢਦਾ ਫਿਰੀ ਜਾਂਦਾ, ਮਾਰ ਮਾਰਨਗੇ, ਪਰ ਮਾਰਨੀ ਨਹੀਂ ਹੈਗੀ ਆ। ਉਹਨੇ ਕਹਿੰਦਾ ਅੰਡੇ ਨਹੀਂ ਖਵਾਏ ਜੀ ਸਾਨੂੰ।
ਖਾ ਪਿਆ ਜੀ।
ਬਾਕੀ ਇਹਨਾਂ ਦਾ ਆਹੀ ਕੰਮ ਆ ਜੀ ਇੱਥੇ, ਆਹ ਧਰਮੀ ਕੀ ਦੁਕਾਨ ਮੂਹਰੇ ਬੈਠੀਆਂ ਰਹਿੰਦੀਆਂ ਤਿੰਨੇ।
ਅਸੀਂ ਵੀ ਬੁਲਾਉਂਦੇ ਆ
ਪੰਚਾਇਤ ਸੱਦਣੀ ਇਹਨਾਂ ਤਿੰਨਾਂ ਤੇ। ਇਹ ਹਾਰੀ ਜਿਹੜੀ ਇੱਥੇ ਹੀ ਬੈਠੀ ਰਹਿੰਦੀ ਚੁਗਲੀ।
ਇਹਨੇ ਨਾ ਨੈਟ ਤੇ ਪਾਤਾ ਆਪਣੀ, ਕਹਿੰਦਾ ਬੀਬੀ ਦੇ ਸਾਡੇ ਦੇ ਭਾਈ ਨੇ ਆਉਂਦੇ ਨਹੀਂ ਜਾਂਦੇ ਨਹੀਂ।
ਇੱਥੇ ਬੈਠੀਆਂ ਚੁਗਲੀਆਂ ਕਰੀ ਜਾਂਦੀਆਂ ਰਹੀਆਂ।
ਨੈਟ ਤੇ ਪਾਤਾ ਦੱਬ ਨਹੀਂ ਕੋਈ ਗੱਲਾਂ ਨਹੀਂ।
ਇਹਨਾਂ ਦੀ ਚੁਗਲੀਆਂ ਬੰਦ ਕਰਾਓ ਜੀ, ਇੱਥੇ ਬੈਠੀਆਂ ਚੁਗਲੀਆਂ ਕਰੀ ਜਾਂਦੀਆਂ ਰਹੀਆਂ 24 ਘੰਟੇ। ਸ਼ਰਮ ਲਾਈ ਆ ਇਹਨਾਂ ਨੇ ਤਿੰਨਾਂ ਨੀ।
ਹਾਏ ਕੁੱਤੇ ਵਾਂਗੂ ਮਗਜ ਮਾਰਦੇ ਨੇ।
ਇੱਥੇ ਹੀ ਬੈਠੀ ਰਹਿਣਾ। ਆ ਇਹਨਾਂ ਦੀ ਹੈੱਡ ਆ ਜਿਹੜੀ ਕੁਰਸੀ ਤੇ ਬੈਠੀ ਆ।
ਆਈਕਨ ਬੋਲੂ ਲੈ।
ਆ ਹੈੱਡ ਆ ਇਹਨਾਂ ਦੀ।
ਤੂੰ ਕਿਹਦਾ ਐਡਾ, ਕਿਹਦਾ ਵਾਸਤੇ ਤੂੰ?
ਆ ਹੈੱਡ ਆ ਇਹਨਾਂ ਦੀ, ਇਹ ਬੈਠੀ ਰਹਿੰਦੀ ਹੈ ਇਹਨਾਂ ਨੂੰ ਲਾ ਕੇ ਉਰੇ ਗੱਲਾਂ ਚ ਲਾ ਕੇ ਸਾਰੇ ਪਿੰਡ ਦੀਆਂ ਗੱਲਾਂ, CCTV ਕੈਮਰੇ ਨੇ ਇਹ। ਆ ਬਾਕੀ ਧਰਮੀ ਦੇ ਮਸਲੇ ਕੀ ਕਰਨਾ ਚਾਹੀਦਾ ਜੀ ਇਹਨਾਂ ਨਾਲ?
ਐਦਾਂ ਝਾੜੂ ਚੱਕ ਲਾ।
ਹਾਂ।
ਇੱਥੇ ਪੈਂਦਾ ਬਹਿਣ ਕੁਛ ਨਾ ਕਰੇ।
ਆ ਕਨੋ ਬੂਥਾ ਮਾਰਦਾ।
ਬਹੁਤ ਤੰਗ ਕੀਤਾ ਜੀ ਇਹਨਾਂ ਨੇ ਸਾਨੂੰ।
ਉਹ ਪਾਸ
ਵਾਰੀ
ਕਲੇਸ਼ ਦਾ ਹੁਣ ਪਤਾ ਹੀ ਆ ਵੀ ਇੱਥੋਂ ਗਿਆ।
ਹੱਸਣਾ ਮੇਰੇ ਕੋਲ ਹੱਸਣਾ।
ਹਾਂ ਸੁਣਾ ਤੂੰ, ਮੈਨੂੰ ਕੀ ਲੋੜ ਆ ਫਿਰ ਦੇ ਕੁੱਤੇ ਵਾਂਗੂ। ਛੱਤਰ ਲੱਗੇ
ਦੱਸਦੀ ਘਰੇ ਵੀ ਇਹ ਉਹਦੇ ਨਾਲ ਆਇਆ ਕਲੇਸ਼ ਪਵਾ ਦੀ, ਪੜਾ ਦੀ ਫਿਰ ਘਰੇ।
ਵਾਹ। ਡੁੰਦਰ ਵਾਂਗੂ। ਜੱਸੂ ਤਾਂ ਇੰਨਾ ਫਿਰਦਾ ਵੀ ਨਹੀਂ ਜਿੰਨਾ ਤੂੰ ਫਿਰਦਾ।
ਰੈਲੀਆਂ ਤਰੀਕਾਂ ਕਬਜ਼ੇ ਨਹੀਂ ਜਿਵੇਂ ਦੇਖੇ ਹੁੰਦੇ ਉਹ ਕਿੱਥੇ ਦਬਦੇ ਨਹੀਂ, ਫੁੱਲ ਖਾਤੇ ਨੇ ਹੱਥ ਖੁੱਲੇ। ਕੀ ਕੀ ਹੋਇਆ ਜੀ?
ਪਾਪਾ ਜੀ ਦਾ ਸਾਈਕਲ ਸੀਗਾ ਇੱਥੇ, ਦੋ ਸਾਈਕਲ ਸੀ, ਇੱਕ ਨਹੀਂ ਸੀਗਾ ਯਾਰ।
ਅੱਛਾ।
ਤੇ ਇੱਕ ਉਹ ਉੱਥੇ ਚੋਮੋ ਅਸੀਂ ਸਾਈਕਲ ਲੈਣਾ ਤਾਂ ਹੈਗਾ ਸੀਗਾ।
ਹਾਂ
ਮਾਮੇ ਨੇ ਕਹਿੰਦੇ ਆ ਖੜੋ ਯਾਰ ਲੈ ਜਾ।
ਹਾਂ।
ਚੱਲ ਮੈਂ ਲੈ ਗਿਆ। ਉੱਥੇ ਆ ਕੇ ਮੈਂ 6 ਕੁ ਮਹੀਨੇ ਚਲਾਇਆ ਜਾ ਕੇ ਮੈਨੂੰ ਮੰਨ ਜਾ ਕੇ ਵੇਚਤਾ।
ਵੀ ਮਾਮੇ ਨੇ ਫਿਰ ਗਾਲਾਂ ਨਹੀਂ ਕੱਢੀਆਂ?
ਨਾ, ਮਾਮੇ ਨੂੰ ਤਾਂ ਪਤਾ ਨਹੀਂ, ਮਾਮੇ ਨੂੰ ਤਾਂ ਐਵੇਂ ਲੈ ਹੈਗਾ ਹੱਟ ਕੇ।
ਭੈਣ ਚੋ ਭੈਣ ਚੋ ਸਾਈਕਲ। ਅੱਛਾ ਜਾ ਕੇ ਉਹ ਤਾਂ ਵੀ ਸਾਈਕਲ ਨਹੀਂ ਦੀਂਦਾ ਆਪਣਾ। ਮਾਮੇ ਦਾ ਜਾਂਟੇ ਕਬਾੜੀ ਦੇ ਪਿਆ।
ਕਹਿੰਦਾ 1000 ਰੁਪਏ ਦਾ ਵੇਚਤਾ।
ਤਾਂ ਖਾ ਵੀ ਕਦੇ ਢਿੱਡ 'ਚ ਵੀ ਗਏ ਪੈਸੇ। ਚਲੋ ਜੀ ਭਾਈ, ਕੀ ਗੱਲ ਹੋਈ ਸੀ?
ਹਾਂ, ਟਾਈਮ ਦਾ ਬਈ ਮੈਂ ਤੇ ਮਾਮਾ ਜੀ ਆਉਂਦੇ ਸੀਗੇ, ਅਸੀਂ ਲੁਧਿਆਣੇ ਤੋਂ ਇੱਥੋਂ ਸ਼ਹਿਰ ਨੂੰ ਆਉਂਦੇ ਸੀਗੇ।
ਹਾਂ,
ਬਈ ਸ਼ਹਿਰ ਨੂੰ ਆਉਂਦੇ ਬਈ ਗਾਣੇ ਲਾਇਆ ਸਾਡੇ ਮੂਸੇ ਵਾਲਾ ਦਾ, ਲਫਾਫੇ ਗਾਣਾ ਲਾਇਆ ਹੋਇਆ।
ਗਾ ਕੇ ਦੱਸ ਮਾੜਾ, ਗਾ ਕੇ ਦੱਸ।
ਐਂ ਕਰਦੇ ਹੁੰਦੇ ਸੀ, ਐਂ ਕਰਦੇ ਹੁੰਦੇ ਸੀਗੇ ਗਾਣੇ, ਹਵਾ ਵਿੱਚ ਉੱਡਦੇ ਲਿਫਾਫੇ ਫਿਰਦੇ, ਇਕੱਠੇ ਕਰ ਫੂਕਣਾ ਯਾਰ।
ਤੇ ਗਾ ਗਾ ਕੇ ਤਾਂ ਦੱਸ ਮਾੜਾ, ਕਿਹੜਾ ਸੀ? ਫੇਰ ਕਰਤੇ ਇਕੱਠੇ ਮਾਮੇ ਨੇ।
ਮਾਮੇ ਸਾਨੂੰ ਇਕੱਠਾ ਕਰਦਾ ਸੀ। ਵੀ ਜਦੋਂ ਦੇਖਿਆ ਐਂ ਹੌਲੀ ਹੌਲੀ ਗੱਡੀ, ਮੇਰਾ ਧਿਆਨ ਗਾਣੇ ਲਾਇਆ, ਮੈਂ ਸਿੱਧਾ ਬੈਠਾ, ਸੀਟ ਬੈਲਟ ਲਾਈ ਸੀ ਮੇਰੇ।
ਮੈਂ
ਮੈਂ ਦੇਖਾਂ ਗੱਡੀ ਐਂ ਹੌਲੀ ਹੌਲੀ ਇੱਧਰ ਨੂੰ ਜਾਈ ਜਾਂਦੀ ਆ, ਉਹ ਨਹੀਂ ਲਾਈਨ ਜਿਹੀ ਨਹੀਂ ਚਿੱਟੀ ਜਿਹੀ, ਉਹ ਤੇ ਚੜ੍ਹ ਗਈ ਸਾਲਾ ਗੱਬੇ ਆ ਗਈ ਉਹ ਲਾਈਨ।
ਹਾਂ ਹਾਂ
ਉਹ ਦੇਖੋ ਇੱਕੋ ਲੱਤ ਫੁੱਟ
ਨਾ ਜਦ ਥੱਲੇ ਜਾ ਕੇ ਫੇਰ ਉੱਤੇ ਚੱਕਰ ਹੋ ਜਾ, ਗੱਡੀ ਫੁੱਟ ਪਾਤੇ ਫਿਰ।
ਉਹਦਾ ਕੁਦਰਤੀ ਖੰਭਾ ਆ ਗਿਆ, ਖੰਭੇ 'ਚ ਵੱਜੀ ਗੱਡੀ ਐ, ਨਹੀਂ ਤਾਂ ਉਹ ਪਰਲੇ ਪਾਸੇ ਲੰਘ ਜਾਣਾ ਸੀਗਾ।
ਹਾਂ,
ਤੇ
ਉਧਰ ਚੱਕ ਦੇਣਾ ਹੀ ਕੰਮ ਨਾ, ਉਹਨੇ ਚੱਕ ਦੇਣਾ ਹੀ ਉਹਤੇ ਲੈਣ।
ਉਧਰ ਤਾਂ ਆਉਂਦੇ ਸੀਗੇ ਟਰੱਕ ਟਰੁੱਕ ਆਉਂਦੇ ਸੀ ਗੱਡੀ।
ਮਾਮੇ ਦੇ ਫਿਰ ਕੀ ਵਿਚਾਰ ਸੀ ਤੇਰੇ ਦੇ? ਭੈਣ ਚੋ ਆ ਕੀ ਹੋ ਗਿਆ? ਧਰਮੀ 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 ਆ ਕੀ ਹੋ ਗਿਆ?
ਕਹਿੰਦਾ ਪਹਿਲਾਂ ਤਾਂ ਪਤਾ ਹੀ ਨਹੀਂ ਲੱਗਿਆ ਉਹਨੂੰ ਵੀ ਆਹ ਕੀ ਹੋ ਗਿਆ।
ਆ ਦੇਖੋ ਜੀ, ਸਿੱਧੂ ਮੂਸੇਵਾਲੇ ਦੇ ਗਾਣੇ ਨੇ ਕਾਰਾ ਕਰਾਤਾ ਸੀ।
ਉਹ ਮਾਮੇ ਵਾਲੀ ਸਾਈਡ ਤਾਂ ਗੇਟ ਹੀ ਨਹੀਂ ਖੁੱਲਿਆ।
ਹਾਂ,
ਹਾਂ,
ਇਹ ਮਾਮਾ ਤਾਂ ਕਹਿੰਦਾ ਟਾਕੀ ਖੋਲ ਕੇ ਲਫਾਫਾ ਚੱਕਣ ਲੱਗਿਆ ਸੀ ਥੱਲੋਂ, ਜਿਹੜਾ ਕਹਿੰਦੇ ਉੱਡਦੇ ਸੀਗੇ ਵੀ ਫੂਕਣੇ ਹੈਗੇ, ਕੰਮ ਹੋਰ ਹੀ ਕਰਾ ਲਈ। ਕਿੰਨੇ ਚ ਪੈ ਗਈ ਫਿਰ?
ਐ ਨਹੀਂ ਪਤਾ,
ਪੈ ਗਏ ਉਹ 40-50 ਹਜ਼ਾਰ ਚ।
ਆਰਾਮ ਨਾਲ
ਪਤਾ ਨਹੀਂ ਉਹ ਮਾਮੇ ਨਾਲ।
ਜਾਣੀ ਸਾਰੇ ਹੀ ਉੱਡ ਗਏ ਨਾ ਮੂਹਰੇ।
ਤੂੰ ਹੈ ਨਹੀਂ ਤੈਨੂੰ,
ਟਾਇਰ ਟੂਰ।
ਹੈਂ, ਡੈਡੀ ਆਈ ਆ।
ਤੂੰ ਹੈ ਨਹੀਂ। ਹਾਂ, ਤੇਰਾ ਡੈਡੀ ਵੀ ਆਇਆ ਸੀ, ਲਵਲੀ ਆਇਆ ਸੀ, ਇੱਕ ਹੋਰ ਪਤਾ ਨੀ ਬੱਗੀ ਬੱਗੀ ਆਇਆ ਸੀ।
ਕਾਕਾ ਮਾਸਟਰ ਹੋਊਗਾ, ਕਾਕਾ ਮਾ।
ਨਾ ਕਾਕਾ ਮਾਸਟਰ ਆਇਆ ਸੀ, ਬੱਗੀ ਨਹੀਂ ਆਇਆ।